10 ਦਿਨ ਪਹਿਲਾਂ ਕਿਹੜੀ ਹਾਲਤ 'ਚ ਮਿਲਿਆ ਸੀ, ਕਿਵੇਂ ਮਿੱਟੀ ਨਾਲ ਲੱਥਪੱਥ, ਨੰਗਾ, ਬਹੁਤ ਮਾੜੀ ਹਾਲਤ 'ਚ ਉੱਥੇ ਘੁੰਮ ਰਿਹਾ ਸੀ। ਕਿਸੇ ਭੈਣ ਭਰਾ ਦੀ Share ਕੀਤੀ ਵੀਡੀਓ ਇਹਦੇ ਘਰਦਿਆਂ ਤੱਕ ਪਹੁੰਚ ਗਈ, ਇਹਦੇ ਪਰਿਵਾਰ ਤੱਕ ਪਹੁੰਚ ਗਈ। ਅੱਜ ਇਹਦਾ ਪਰਿਵਾਰ ਇਹਨੂੰ ਲੈਣ ਆਇਆ ਇੱਥੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰੇ ਦਾ ਨਾਮ ਅਸੀਂ ਅਨਨੋਨ ਲਿਖਿਆ ਹੋਇਆ, ਅਨਨੋਨ, ਵੀ ਇਹਦਾ ਪਤਾ ਹੀ ਨਹੀਂ ਕੌਣ ਆ, ਪਰ ਇਹਦਾ ਨਾਮ ਪਵਨ ਕੁਮਾਰ ਆ। ਅੱਜ ਇਹਦਾ ਘਰ ਲੱਭ ਗਿਆ, ਇਹਦੀ ਫੈਮਿਲੀ ਇਹਨੂੰ ਲੈਣ ਆਈ ਆ। ਇਹ ਬੱਚਾ ਸਾਨੂੰ ਦੇਤਵਾਲ ਪਿੰਡ ਤੋਂ ਮਿਲਿਆ ਸੀ 22/4/25 ਨੂੰ, ਅੱਜ ਤੋਂ ਕਰੀਬ 10 ਦਿਨ ਪਹਿਲਾਂ। ਤੁਸੀਂ ਉਹ ਵੀਡੀਓ ਦੇਖੋ ਕਿਹੜੀ ਹਾਲਤ 'ਚ ਮਿਲਿਆ ਸੀ, ਕਿਵੇਂ ਮਿੱਟੀ ਨਾਲ ਲੱਥਪੱਥ, ਨੰਗਾ, ਬਹੁਤ ਮਾੜੀ ਹਾਲਤ 'ਚ ਉੱਥੇ ਘੁੰਮ ਰਿਹਾ ਸੀ ਤੇ ਕਈ ਦਿਨਾਂ ਤੋਂ ਉੱਥੇ ਘੁੰਮਦਾ ਸੀ। ਪਿੰਡ ਦੇ ਸਰਪੰਚ ਅਰਸ਼ਵੀਰ ਸਿੰਘ, ਸਤਵਿੰਦਰ ਸਿੰਘ ਸਰਪੰਚ ਤੇ ਅਰਸ਼ਵੀਰ ਸਿੰਘ, ਜਸਪਾਲ ਸਿੰਘ, ਜਗਪਾਲ ਸਿੰਘ ਤੇ ਧਰਮਵੀਰ ਸਿੰਘ ਵੀਰੇ ਹੋਣੀ, ਉਹ ਸਾਡੇ ਕੋਲੇ ਲੈ ਕੇ ਆਏ। ਵੀਰੇ ਦੀ ਹਾਲਤ ਬਹੁਤ ਮਾੜੀ ਸੀ, ਇਸ ਕੋਈ ਸੁੱਧ ਬੁੱਧ ਨਹੀਂ ਸੀ, ਹਜੇ ਵੀ ਹੈ ਨਹੀਂ ਕੋਈ ਸੁੱਧ ਬੁੱਧ ਤਾਂ ਤੁਸੀਂ ਦੇਖ ਹੀ ਰਹੇ ਹੋ। ਪਰ ਤੁਹਾਡੀ Share ਕੀਤੀ ਵੀਡੀਓ, ਕਿਸੇ ਭੈਣ ਭਰਾ ਦੀ Share ਕੀਤੀ ਵੀਡੀਓ ਇਹਦੇ ਘਰਦਿਆਂ ਤੱਕ ਪਹੁੰਚ ਗਈ, ਇਹਦੇ ਪਰਿਵਾਰ ਤੱਕ ਪਹੁੰਚ ਗਈ। ਅੱਜ ਇਹਦਾ ਪਰਿਵਾਰ ਇਹਨੂੰ ਲੈਣ ਆਇਆ ਇੱਥੇ। ਉੱਠ ਵੀ ਚੱਲੀਏ, ਆ ਜਾਓ। ਪਵਨ, ਪਵਨ ਕੁਮਾਰ ਤੁਹਾਡਾ ਨਾਮ? ਪਵਨ, ਇਹ ਪਵਨ ਭਾਈ, ਕਿਉਂਕਿ ਇਹਨੂੰ ਕੁੱਟਿਆ ਬਹੁਤ ਹੋਇਆ ਸੀ ਕਿਸੇ ਨੇ। ਇਹਨੂੰ ਜਦੋਂ ਸਾਨੂੰ ਮਿਲਿਆ, ਇਹਦੀ ਹਾਲਤ ਬਹੁਤ ਗੰਭੀਰ ਸੀ ਵਿਚਾਰੇ ਦੀ। ਅਸੀਂ ਇਹਦਾ ਘਰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਇਹ ਕੁਝ ਦੱਸ ਨਹੀਂ ਸੀ ਪਾ ਰਿਹਾ। ਅੱਜ ਇਹਨੂੰ ਲੈਣ ਆਏ ਨੇ ਦਲੀਪ ਤੁਰ, ਇਹਦੇ ਪਿਤਾ ਜੀ ਆਏ ਨੇ, ਮਨਪ੍ਰੀਤ ਸਿੰਘ ਜਿਨ੍ਹਾਂ ਦੇ ਕੋਲੇ ਵੀਰ ਦੇ ਪਿਤਾ ਜੀ ਕੰਮ ਕਰਦੇ ਨੇ, ਤੇ ਹਰਪ੍ਰੀਤ ਸਿੰਘ ਪਿੰਡ ਬੇਲਾ ਰਾਮਗੜ੍ਹ ਰੋਪੜ ਜ਼ਿਲ੍ਹੇ ਤੋਂ ਆਏ ਨੇ। ਇਹ ਜਿਹੜੇ ਇਹਦੇ ਪਿਤਾ ਜੀ ਨੇ ਦਲੀਪ ਤੁਰ ਜੀ, ਇਹ ਇਹਨਾਂ ਦੇ ਘਰੇ ਕੰਮ ਕਰਦੇ ਨੇ, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਦੇ ਘਰੇ। ਤੇ ਇਹ ਵੀਰ ਦੀ ਹਾਲਤ ਤੁਸੀਂ ਉਹ ਵੀਡੀਓ 'ਚ ਦੇਖੋ ਕੀ ਹਾਲਤ ਸੀ ਜਦੋਂ ਸਾਨੂੰ ਮਿਲਿਆ ਸੀ। ਧੰਨਵਾਦ ਆ ਦੇਤਵਾਲ ਪਿੰਡ ਦੇ ਸਰਪੰਚ ਸਤਵਿੰਦਰ ਸਿੰਘ ਦਾ, ਜਿਹਨੇ ਉਪਰਾਲਾ ਕਰਕੇ ਇੱਥੇ ਪਹੁੰਚਾਇਆ। ਧੰਨਵਾਦ ਤੁਹਾਡਾ, ਤੁਹਾਡੀਆਂ Share ਕੀਤੀਆਂ ਵੀਡੀਓ ਸਦਕਾ ਅੱਜ ਇਸ ਬੱਚੇ ਦਾ ਮਾਂ ਪਿਓ ਮਿਲ ਗਿਆ। ਹਾਂਜੀ, ਆਈਏ। ਸਤਿ ਸ੍ਰੀ ਅਕਾਲ ਭਾਈ ਦਲੀਪ, कौन है जी?
इसका लड़का है मेरा।
तुम्हारा लड़का है?
हाँ हाँ।
कहाँ से गुम गया था जी?
ये तो मालूम नहीं, आया था पंजाब बस।
किसके साथ आया था?
अकेले आया था।
वहां से अकेले आया था?
हाँ जी।
बिल्कुल ठीक था?
बिल्कुल ठीक था।
ऐसे कैसे हो गया जी?
अब ये तो हमको भी मालूम नहीं था।
ਬਾਈ ਸਤਿ ਸ੍ਰੀ ਅਕਾਲ। ਹੋਰ ਵੀਰੇ, ਤੁਹਾਡੇ ਕੰਮ ਕਰਦਾ ਇਹ ਬੰਦਾ?
ਚਲੋ ਧੰਨਵਾਦ ਵੀਰੇ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀਡੀਓ ਦੇ?
ਸਾਨੂੰ ਹਾਂਜੀ, ਵੀਡੀਓ ਦੇਖ ਕੇ ਪਤਾ ਲੱਗਿਆ ਸੀ। ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਿਆ, ਵਾਢੀ ਵੂਢੀ ਕਰਦੇ ਸੀਗੇ।
ਫਿਰ ਇਹਨੂੰ ਤੁਸੀਂ
ਫਿਰ ਜੀ ਮੈਨੂੰ ਪਰਸੋਂ ਵੀਡੀਓ ਦੱਸੀਆਂ, ਫਿਰ ਮੈਂ ਤੁਹਾਡੇ ਪੇਜ ਤੇ ਦੇਖਿਆ, ਫਿਰ ਮੈਨੂੰ ਹੌਲੀ ਹੌਲੀ ਵੀਡੀਓ ਮਿਲ ਗਈ, ਫਿਰ ਮੈਂ ਕਾਲ ਕੀਤੀ ਤੇ ਗੱਲ, ਫਿਰ ਕਹਿੰਦੇ ਵੀ ਹੈਗਾ ਇਹ।
ਫਿਰ ਤੁਸੀਂ ਇਹਨੂੰ ਵੀਡੀਓ ਦਿਖਾਈ ਤਾਂ ਇਹਨੇ ਪਛਾਣ ਲਿਆ ਮੇਰਾ ਮੁੰਡਾ ਹੀ ਹੈ। ऐसे कैसे हो गया जी?
ये तो पहले आया था तो नहीं, ठीक था।
जब गांव से आया था तब भी ऐसे था? इसने कोई भांग भूंग पीता था?
भांग भूंग पीता था।
है ना, भांग की वजह से हो गया ऐसे।
हाँ, भांग भूंग।
धतूरा खा लिया जाए, धतूरा भी बहुत खाते हो ना तुम लोग।
हाँ।
इसने कोई धतूरा खा लिया या भांग पी लिया।
हाँ।
ਇੱਕ ਧਤੂਰਾ ਬੜਾ ਨਸ਼ਾ ਚੱਲਿਆ ਜੀ, ਧਤੂਰੇ ਨੂੰ ਭੁੰਨ ਕੇ ਖਾਂਦੇ ਆ, ਉਹਦੇ ਨਾਲ ਤਾਂ ਕਈ ਬੰਦੇ ਸਦਾ ਲਈ ਉਹ ਕਮਲੇ ਹੋ ਜਾਂਦੇ ਆ, ਇੰਨਾ ਖਤਰਨਾਕ ਨਸ਼ਾ ਉਹ। ਧਤੂਰੇ ਦੇ ਦਰਖਤ ਆ, ਪੇੜ ਲੱਗਦੇ ਆ ਜੰਗਲਾਂ 'ਚ, ਉਹ ਤੋਂ ਟੁੱਟਦਾ ਧਤੂਰਾ, ਖਾ ਜਾਂਦੇ ਆ ਲੋਕ ਨਸ਼ੇ ਦੇ ਤੌਰ ਤੇ। ਹਾਂ ਭਾਈ ਪਵਨ, ਕੌਣ ਹੈ ਜੀ? ਕੌਣ ਹੈ? ਕੌਣ ਹੈ ਪਵਨ? ਇਹ ਪਵਨ ਭਾਈ ਕੌਣ ਹੈ? ਹੈਂ? ਸਾਡੇ ਕੋਲੇ ਜੀ ਕਰੀਬ 150 ਦੇ ਆਸ-ਪਾਸ ਐਸੇ ਮੈਂਬਰ ਨੇ ਜਿਹੜੇ ਅਨਨੋਨ ਨੇ, ਜਿਨ੍ਹਾਂ ਦਾ ਪਤਾ ਨਹੀਂ, ਜਾਂ ਜਿਨ੍ਹਾਂ ਦੇ ਨਾਮ ਤਾਂ ਪਤਾ ਸਾਨੂੰ ਪਰ ਅੱਗੋਂ ਪਿੱਛੋਂ ਨਹੀਂ ਪਤਾ ਉਹ ਕੌਣ ਆ, ਕਿੱਥੋਂ ਆ। ਤੇ ਉਹਨਾਂ ਦੇ ਵਿੱਚ ਇੱਕ ਇਹਨੇ ਵੀ ਸ਼ਾਮਲ ਹੋ ਜਾਣਾ ਸੀ ਜੇ ਤੁਹਾਡੀ Share ਕੀਤੀ ਵੀਡੀਓ ਇਹਨਾਂ ਵੀਰਾਂ ਤੱਕ ਨਾ ਪਹੁੰਚਦੀ ਤੇ ਇਹ ਵੀਰ ਇਹਦੇ ਬਾਪ ਨਾਲ ਗੱਲ ਨਾ ਕਰਦੇ, ਕਿਉਂਕਿ ਜੇ ਵਾਢੀ ਵੂਢੀ ਕਰਕੇ ਮੁੜ ਜਾਂਦੇ ਵਾਪਸ ਤਾਂ ਪਤਾ ਨਹੀਂ ਲੱਗਣਾ ਸੀ, ਨਾ ਇਹ ਤੋਂ ਦੱਸ ਹੋਣਾ ਸੀ ਕਦੇ ਮੈਂ ਕੌਣ ਆ, ਪਤਾ ਨਹੀਂ ਕਦੋਂ ਜਾ ਕੇ ਕਿਤੇ ਇਹ ਹੀਲਾ ਵਸੀਲਾ ਬਣਨਾ ਸੀ। ਪਰ ਸ਼ੁਕਰੀਆ ਤੁਹਾਡਾ, ਤਾਂ ਹੀ ਤੁਹਾਨੂੰ ਬੇਨਤੀ ਕਰਦੇ ਹੁੰਦੇ ਜਦੋਂ ਇਸ ਤਰ੍ਹਾਂ ਦੀ ਕੋਈ ਅਸੀਂ ਵੀਡੀਓ ਪਾਉਂਦੇ ਆ ਵੀ ਵੱਧ ਤੋਂ ਵੱਧ Share ਕਰ ਦਿਆ ਕਰੋ, ਕਿਉਂਕਿ ਤੁਹਾਡੀ Share ਕਰਨ ਦੇ ਨਾਲ ਹੀ ਕਿਸੇ ਮਾਂ ਦਾ ਪੁੱਤ, ਕਿਸੇ ਬਾਪ ਨੂੰ ਆਪਦਾ ਪੁੱਤ ਮਿਲ ਗਿਆ। ਤੇ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। ਤੁਹਾਡੇ ਆਸ-ਪਾਸ ਵੀ ਕਈ ਵਾਰੀ ਕੋਈ ਇਸ ਤਰ੍ਹਾਂ ਬੰਦਾ ਹੁੰਦਾ, ਉਹਦੇ ਖਿਆਲ ਕਰਿਆ ਕਰੋ। ਜਿਵੇਂ ਸਤਵਿੰਦਰ ਸਿੰਘ ਉਹਨਾਂ ਨੇ, ਸਰਪੰਚ ਸਾਹਿਬ ਉਹਨਾਂ ਨੇ ਕੀਤਾ ਉਪਰਾਲਾ, ਉਵੇਂ ਤੁਸੀਂ ਵੀ ਕਰ ਸਕਦੇ ਹੋ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਵੀਰ ਜੀ, ਮਨੁੱਖਤਾ ਦੀ ਸੇਵਾ ਤੋਂ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਵਧੀਆ ਵੀਰੇ ਵਧੀਆ, ਧੰਨਵਾਦ ਤੁਹਾਡਾ ਵੀਰ, ਜਿਹੜਾ ਉਦੋਂ ਵੀਰ ਨੂੰ ਭੇਜਿਆ ਸੀ ਤੁਸੀਂ ਸਾਡੇ ਕੋਲੇ ਨਾ ਛੱਡ ਕੇ ਗਏ ਸੀ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹਦਾ ਘਰ ਲੱਭ ਗਿਆ ਵੀਰੇ, ਉਹਦਾ ਪਰਿਵਾਰ ਲੈਣ ਆਇਆ
ਓਹੋ, ਬਹੁਤ ਵਧੀਆ ਹੋ ਗਿਆ ਫਿਰ ਤਾਂ ਜੀ, ਬਹੁਤ ਵਧੀਆ ਹੋ ਗਿਆ ਜੀ। ਕਿਹੜੀ ਜਗ੍ਹਾ ਤੋਂ ਸੀਗੇ ਜੀ ਇਹ?
ਨਾ ਰੋਪੜ ਤੋਂ। ਇਹ ਰੋਪੜ ਤੋਂ ਗੁੰਮਿਆ ਵੈਸੇ ਤਾਂ ਇਹ। ਆਪ ਕਹਾਂ ਸੇ ਹੋ? ਯੂਪੀ ਸੇ? ਬਿਹਾਰ ਸੇ। ਕੌਣ ਸਾ ਜ਼ਿਲ੍ਹਾ? ਪੂਰਨੀਆ ਜ਼ਿਲ੍ਹਾ। ਤੇ ਪਰ ਇਹ ਇੱਥੇ ਕੰਮ ਕਰਦਾ, ਕਿਸੇ ਦੇ ਨਾਲ ਸਾਂਝੀ ਰਲਿਆ ਹੋਇਆ ਵੀਰਾ, ਇਹਦਾ ਡੈਡੀ ਹੈ ਜਿਹੜਾ ਮੁੰਡੇ ਦਾ ਪਿਓ,
ਓਕੇ। ਠੀਕ ਹੈ ਜੀ।
ਬੇਲਾ ਰਾਮਗੜ੍ਹ ਪਿੰਡ ਆ ਰੋਪੜ ਕੋਲੇ, ਉੱਥੋਂ ਆਏ ਨੇ, ਸਰਦਾਰ ਵੀ ਨਾਲ ਆਏ ਨੇ ਜਿਨ੍ਹਾਂ ਦਾ ਕੰਮ ਕਰਦਾ ਇਹਦਾ ਡੈਡੀ।
ਠੀਕ ਹੈ ਜੀ। ਅੱਛਾ ਅੱਛਾ, ਚਲੋ ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ। ਤੁਹਾਡਾ ਪਲੇਟਫਾਰਮ ਹੈ ਵੀ ਬਹੁਤ ਫੈਲਿਆ ਹੋਇਆ ਨਾ ਜੀ, ਤੁਹਾਡੇ ਪਲੇਟਫਾਰਮ ਤੇ ਮਿਲ ਹੀ ਜਾਂਦਾ ਬੰਦਾ, ਚਲੋ ਮਹਾਰਾਜ ਦੀ ਕਿਰਪਾ।
ਚਲੋ ਧੰਨਵਾਦ ਵੀਰੇ, ਸ਼ੁਕਰੀਆ ਸਰਪੰਚ ਸਾਹਿਬ।
ਹਾਂ, ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ, ਅਸੀਂ ਤਾਂ ਚਲੋ ਸਾਨੂੰ ਦੇ ਕੇ ਗਏ ਆ ਤੇ ਜੀ ਤੁਸੀਂ ਸੇਵਾ ਸੰਭਾਲ ਤੁਸੀਂ ਕੀਤੀ ਹੈ ਜੀ, ਤਾਂ ਸਾਡਾ ਕਾਹਦਾ ਧੰਨਵਾਦ ਕੋਈ ਨਹੀਂ ਦਾ।
ਚਲੋ ਸ਼ੁਕਰੀਆ ਬਾਈ, ਸ਼ੁਕਰੀਆ, ਸ਼ੁਕਰੀਆ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਇਹ ਸੀਗੇ ਜੀ ਸਰਪੰਚ ਸਤਵਿੰਦਰ ਸਿੰਘ ਦੇਤਵਾਲ ਤੋਂ, ਜਿਨ੍ਹਾਂ ਨੇ ਇਹ ਬੱਚੇ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ ਸੀ ਤੇ ਤੁਸੀਂ ਅੱਗੇ ਪਹੁੰਚਦਾ ਕੀਤਾ। ਤੇ ਹੁਣ ਇਹਦੀ ਇਹ ਭੈਣ ਦੇ ਵਿਆਹ ਤੇ ਗਿਆ ਸੀਗਾ ਜਦੋਂ, ਇਹਦੀ ਆਪਣੀ ਤਸਵੀਰ ਆ ਵੀਰ ਦੀ, ਆ ਦੇਖੋ ਪੁਰਾਣਾ ਫੋਟੋ ਜਦੋਂ ਇਹ ਠੀਕ ਸੀ ਬਿਲਕੁਲ। ਤੇ ਆ ਭੰਗ ਨੇ ਧਤੂਰੇ ਨੇ ਦੇਖੋ ਕੀ ਹਾਲ ਕਰਤਾ। ਭੰਗ ਤੇ ਧਤੂਰਾ ਇੰਨਾ ਜ਼ਿਆਦਾ ਪੀਂਦੇ ਆ ਇਹ ਪਰਦੇਸੀ ਜਿਹੜੇ ਜ਼ਿਆਦਾ ਆਉਂਦੇ ਆ ਉੱਧਰੋਂ ਬਿਹਾਰ ਤੋਂ, ਬਹੁਤ ਐਸੇ ਹਾਲਾਤ ਬਣਾ ਦਿੰਦਾ ਇਹ ਨਸ਼ਾ ਐਸਾ ਵਾ। ਬਾਕੀ ਧੰਨਵਾਦ ਆ ਬਾਈ ਹੁਣਾਂ ਦਾ, ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ ਪਿੰਡ ਆ ਬੇਲਾ ਰਾਮਗੜ੍ਹ, ਬਾਈ ਰੋਪੜ ਜ਼ਿਲ੍ਹੇ ਤੋਂ ਆਪਣੇ ਨੌਕਰ ਨੂੰ ਇੱਥੇ ਲੈ ਕੇ ਆਏ ਨੇ, ਉਹਦੇ ਪੁੱਤ ਨੂੰ ਮਿਲਾਇਆ ਉਹਦੇ ਨਾਲ। ਇਹਨਾਂ ਵੀਰਾਂ ਨੇ ਵੀਡੀਓ ਦੇਖੀ ਸੀ, ਇਹਨਾਂ ਨੇ ਫਿਰ ਅੱਗੋਂ ਜਿਹੜਾ ਉਹਨਾਂ ਦੇ ਘਰੇ ਕੰਮ ਕਰਦਾ ਪਰਦੇਸੀ ਉਹਨੂੰ ਦੱਸਿਆ ਵੀ ਤੇਰਾ ਮੁੰਡਾ ਮਨੁੱਖਤਾ ਦੀ ਸੇਵਾ ਤੇ ਚਲਿਆ ਗਿਆ, ਤੇ ਇੱਥੇ ਲੈ ਕੇ ਆਏ ਨੇ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।